मी गोरा आहे मेरा पेओ ਇਹ ਇੱਕ ਚੰਗਾ ਹਾਰੀ ਨਾਵੇਂ ਆਓ ਸਭ ਤੋਂ ਪਹਿਲਾਂ ਜੀਸੀ ਪ੍ਰਭਾ ਦੀ ਹਾਰੀ ਖੇਤੀ ਦੇ ਸਵਾਰ ਕਰ ਲਈ ਤੁਸਵਾਂ ਲਗਾਤਾ ਨਕਲਾ ਬਾਬਾ ਆਓ ਮਾਸਟਰ ਪਟਵਾਰੀ ਵੀ ਲਗਾਤਾ ਨਕਲ ਹੈਗੀ ਵਾਹ ਜੀ ਜੇ ਨਕਲ ਹੈਗੀ ਤਾਂ ਫਿਰ ਉਹਦੀ ਕੀਮਤ ਹੈ ਤੇ ਨਕਲ ਹੀ ਨਹੀਂ ਫਿਰ ਕੀਮਤ ਨਹੀਂ ਇਦਾਂ ਕਿ ਨਕਲਾ ਦੇ ਵਿੱਚ ਨਕਲ ਨਹੀਂ ਜ਼ਰੂਰੀ ਆਪਾਂ ਛੋਟੀ ਹੋਵੇ ਨਕਲ ਉਹ ਕਾਕਾ ਮੇਰੀ ਗੱਲ ਸੁਣੋ ਹਾਨੀ ਭਾਈ ਸਾਹਿਬ ਉਹ ਤਾਂ ਪੜ੍ਹ ਲੈ ਕੇ ਟੈਟ ਜਾਰ ਹੋ ਗਿਆ ਹੋ ਗਿਆ ਐਨੇ ਪੜਾਈ ਤੇ ਮਾਂ ਪਿਓ ਦੇ ਦਰਦ ਪਹਿਲਵਾ ਤੇ ਉਹ ਤਾਂ ਖਵਾਰ ਖੁਦ ਪੜਦਾ ਹੁੰਦਾ ਭਰਾਵਾ ਖਵਾਰ ਦੀ ਗੱਲ ਸੁਣ ਲੈ ਆਹ ਜਦੋਂ ਵਸਵੇਂ ਇੱਥੇ ਆ ਤੇ ਜਦੋਂ ਇੱਥੇ ਆ ਕਿਆ ਕੀਤੀ ਇਤਜਾਬ ਵੀ ਚਾਹ ਜਮਾ ਸਾਰੇ ਪਿੰਦੇ ਫਿੱਟੇ

ਪਰਟੀ ਖੁੱਲ ਗਈ ਪੰਜਾਬ ਤੋਂ ਵੀ ਲੈ ਤੇ ਕਿਸਮਤ ਚਾਵਾਂਗੇ ਪੁੱਛੀ ਕਿੱਥੇ ਰੰਨਾ ਦੀ ਮੰਡੀ ਹੁਫਟੂ ਉਹ ਰਾਮਾ ਮੰਡੀ ਰਾਮਾ ਮੰਡੀ ਰਾਮਾ ਮੰਡੀ ਆ ਪੀਏਪੀ ਗਰਾਊਂਡ ਆ ਪੀਏਪੀ ਗਰਾਊਂਡ ਮੈਂ ਵੀ ਪ੍ਰਗੋ ਰਾਸ਼ ਗਰਾਊਂਡ ਚ ਕਿ ਮੈਂ ਵੀ ਤੁਰ ਪਿਆ ਆਪੜੇ ਦੇਖਿਆ ਸੀ 80 ਮੀਟਰ 80 ਮੀਟਰ ਅਧਿਕ ਦੇ ਚੱਕ ਲਈਆਂ ਆਪਣੇ ਆਹ ਚੱਲ ਜੇ ਮੈਂ ਵੀ ਤੁਰ ਪਿਆ 40 ਰੁਪਿਆ ਜਦੋਂ ਮੈਂ ਗਿਆ ਬੀਐਲਪੀ ਗਰਾਊਂਡ ਅਸੀਂ ਜਦੋਂ ਗਿਆ ਤਾਂ ਪੀਏਪੀ ਗਰਾਊਂਡ ਜਦੋਂ ਮੈਂ ਜਾ ਕੇ ਦੇਖਿਆ ਜਦੋਂ ਜਾ ਕੇ ਕੀ ਦੇਖਿਆ ਹਮਲ ਕਿੱਡੀ ਲੰਬੀ ਲਾਈਨ ਲੱਗੀ ਹੋ ਅੱਛਾ ਬੰਦਿਆ ਦੀ ਪਾਰਟੀ ਸ਼ੁਰੂ ਹੋ ਗਈ ਪਾਰਟੀ ਸਿੱਧੂ ਹੋ ਗਈ ਫਾਕਾ ਪੈਣੀ ਸ਼ੁਰੂ ਹੋ ਗਈਆਂ ਫਾਕਾ ਪੈਣੇ ਸ਼ੁਰੂ ਹੋ ਗਈਆਂ ਪਹਿਲੀ ਬਾਜ ਪਈ ਸਪੰਦੀ ਬਾਜ ਪਈ ਐਸੇ ਜਦੋਂ ਸਾਲਾ ਆ ਜਵੇ ਉਸ ਉਹ ਵੀ ਪਾਰਟੀ ਹੋ ਗਿਆ ਅੱਛਾ ਵੀ ਪਾਰਟੀ ਹੋ ਗਿਆ ਦੂਜੀ ਬਾਜ ਪਈ ਦੂਜੀ ਬਾਜ ਪਈ ਠਾਨੇਦਾਰ ਦਾ ਸਾਲਾ ਆ ਜਵੇ ਠਾਨੇਦਾਰ ਦਾ ਸਾਲਾ ਆ ਜਵੇ ਉਹ ਵੀ ਪਾਰਟੀ ਹੋ ਗਿਆ ਫਰਮੈਸੀ ਬੰਦੇ ਦੀਦੀ ਵਾਜ ਪਈ ਅੱਛਾ ਦਿਦੀ ਵਾਜ ਪਈ ਹਾਂ ਹਾਂ ਅੰਮਰ ਦਾ ਸਾਲਾ ਆ ਜਵੇ ਹੌਲ ਦਾ ਤਾਂ ਸਾਲਾ ਆ ਜਵੇ ਤੂੰ ਵੀ ਭਾਰਤੀ ਹੋ ਗਿਆ ਉਹ ਵੀ ਭਾਰਤੀ ਹੋ ਗਿਆ ਭਾਣੀ ਵਾਜ ਪਈ ਅੱਛਾ ਹਸਪਾਈ ਦਾ ਸਾਲਾ ਆ ਜਵੇ ਜੋਤੀ ਵਾਜ ਤੇ ਸਪਾਈ ਦਾ ਸਾਲਾ ਆ ਜਵੇ ਉਹ ਵੀ ਭਾਰਤੀ ਹੋ ਗਿਆ ਅੱਛਾ ਤੇ ਤੂੰ ਭਰਾਵਾ ਸਾਡੀ ਵਾਰੀ ਨਹੀਂ ਭਾਰਤੀ ਬੰਦ ਹੋ ਗਈ ਹੈ 6:00 ਤੇ 6:00 ਵੱਜ ਗਏ ਐਡੀ ਕਿਸਮਤ ਆ ਆਪਾਂ ਭਰਾਵਾ ਪਿੰਡ ਨੂੰ ਆ ਗਏ ਅੱਛਾ ਪਿੰਡ ਨੂੰ ਆ ਗਏ ਅਸੀਂ ਪਿੰਡ ਦੇ ਮੋੜ ਤੇ ਪਹੁੰਚਿਆ ਅੱਛਾ ਜਦੋਂ ਪਿੰਡ ਦੇ ਮੋੜ ਤੇ ਪਹੁੰਚਿਆ ਸਾਹਮਣੇ ਨੰਬਰਦਾਰ ਦੁਰਿਆ ਆਵੇ ਨੰਬਰਦਾਰ ਦੁਰਿਆ ਮੁੰਡਾ ਪਰਤੀ ਹੋ ਗਿਆ ਲੱਗਦਾ ਕਿੰਨਾ ਮੁੰਡਾ ਖੁਸ਼ ਲੱਗਦਾ ਮੁੰਡਾ ਖੁਸ਼ ਲੱਗਦਾ ਲੱਗਦਾ ਭਰਤੀ ਹੋ ਗਿਆ ਲੱਗਦਾ ਭਰਤੀ ਹੋ ਗਿਆ ਨੰਬਰਦਾਰ ਸਾਹਿਬ ਮੈਂ ਨਹੀਂ ਭਰਤੀ ਹੋ ਨੰਬਰਦਾਰ ਸਾਹਿਬ ਮੈਂ ਨਹੀਂ ਭਰਤੀ ਹੋਇਆ ਕਹਿੰਦੇ ਕੀ ਗੱਲ ਹੋ ਗਈ ਆਹ ਕਹਿੰਦੇ ਕੀ ਗੱਲ ਹੋਵੇ ਕੱਟਾ ਅੱਜ ਅਜੇ ਸਿੱਗੀ ਸਾੜਿਆਂ ਦੀ ਭਰਤੀ ਅੱਛਾ ਮੈਂ ਕਹਾਂ ਯਾਰ ਤਾਂ ਉੱਡਣ ਜਾਣਗੇ ਕਦੋਂ ਜਿੰਦਗੀ ਦੀਆਂ ਨਹੀਂ ਹੋਊਗੀ ਤੇ ਬੰਦ ਹੈ ਸਾਹਿਬ ਤੁਹਾਡੀ ਐਸਪੀ ਭਰਤੀ ਹੈ ਤੁਹਾਡੀ ਐਸਪੀ ਭਰਤੀ ਕਹਿੰਦੇ ਖਾ ਵੀ ਵਧੀਆ ਲੱਗੂ ਲੱਗਣਾ ਰੋਈ ਮੁੱਕ ਜੀ ਪੁਰੀ ਜਾਂਦੇ ਪੁਰੀ ਅੱਗੇ ਗਾਏ ਹੋ ਹੋ ਫੜ ਜਾਂਦੇ ਆਦਾ ਆ ਗੋੜਦੇ ਬੜੀ ਨਹੀਂ ਦੇਖਦੇ ਨਹੀਂ ਸੱਚੀ ਗੱਲ ਆ ਆਵਾ ਤੇ ਲਾਜਨਾ ਦੇ ਜੀ ਹਾਂਜੀ ਬਹੁਤ ਸਰਮਾਨ ਦੀ ਪੈਂਟਰ ਕੇਵਲ ਦੇ ਨਾਤੇ ਜੀ ਹਾਂਜੀ ਬਹੁਤ ਸਰਮਾਨ ਦੀ ਜਸ ਨੂੰ ਜਸ ਨੂਰ ਕੌਰ ਦੇ ਨਾਤੇ ਜੀ ਹਾਂਜੀ ਬਹੁਤ ਬਹੁਤ ਸਰਮਾਨ ਜੀ ਹਾਂਜੀ ਬਹੁਤ ਸਰਮਾਨ ਜੀ ਸਨੀ ਮੰਨੀ ਤੇ ਬੰਟੀ ਦੇ ਨਾਤੇ ਜੀ ਹਾਂਜੀ ਬਹੁਤ ਸਰਮਾਨ ਜੀ ਦਲਜੀਤ ਦੇ ਨਾਤੇ ਜੀ ਥੈਂਕ ਯੂ ਸੋ ਮਚ ਨਵਦੀਪ ਕੋਆਰ ਦੇ ਨਵਦੀਪ ਕੋ ਨੂਰਪੁਰ ਤੋਂ ਔਰ ਬਹੁਤ ਸਾਰੇ ਮਾਨਕਦ ਨੇ ਗੂਲਚੰਦ ਨਾਮ ਤੇ ਗੂਚੰਦ ਬਈਵਾਲੇ ಗ್ರಾಮ ਦੇ ਸਰਵ ਸਰਗੋਮਾ ਵਾਲੇ ਜਨਮ ਦੇ ਔਰ ਬਹੁਤ ਸਾਰੇ ਮਾਨਕਦ ਨੇ ਰਵੀਤ ਭਾਈਵਾਲੇ ਦੇ ਨਾਮ ਤੇ ਵਿਸ਼ਾਲ ਕੁਇਤ ਵਾਲੇ ਦੇ ਨਾਮ ਤੇ ਔਰ ਬਹੁਤ ਸਾਰੇ ਮਾਨਕਦ ਨੇ ਗगन ਦੇ ਨਾਮ ਤੇ ਔਰ ਬਹੁਤ ਸਾਰੇ ਮਾਨਕਦ ਨੇ ਚਿੰਦਰ ਦੇ ਨਾਮ ਤੇ ਬਹੁਤ ਸਾਰੇ ਔਰ ਬਹੁਤ ਸਾਰੇ ਮਾਨਕਦ ਨੇ ਭਗਤਨਾਥੀ ਦੇ ਨਾਮ ਤੇ ਔਰ ਬਹੁਤ ਸਾਰੇ ਮਾਨਕਦ ਨੇ ਬਾਗੋ ਦੇ ਨਾਮ ਤੇ ਬਾਗੋ ਸੁੱਚਾ ਫੁੱਟਬਾਲ ਪੌਚ बा दो सूचना फुटबॉल कोर्ट वाले दिनाते बहुत-तर मान जाते हैं शुक्रिया है हर बाकी हबीत पेनाते जिंदर दिनाते और बहुत-तर मान जी सनी दिनाते बहुत-तर मान जी संगीत वही वाले दिनाते आ रही हो संगत दिनाते मेहरबानी थैंक यू जी